Hello dosto, ਤੁਹਾਡਾ ਸਾਡੇ ਚੈਨਲ 'ਚ ਬਹੁਤ-ਬਹੁਤ ਸਵਾਗਤ ਹੈ। ਸਾਡੇ ਨਾਲ ਜੁੜੇ ਰਹਿਣ ਲਈ, ਬਣੇ ਰਹਿਣ ਲਈ ਤੁਹਾਡਾ ਧੰਨਵਾਦ। ਆਏ ਦਿਨ ਅਸੀਂ ਤੋਂ ਨਵੀਂ ਨੋਟੀਫਿਕੇਸ਼ਨ ਦਿੰਦੇ ਹਾਂ, ਭਾਵੇਂ ਕਿਸੇ ਰਿਜ਼ਲਟ ਨੂੰ ਲੈ ਕੇ ਹੋਵੇ, ਟੀਚਰ ਬੇਸ ਕੋਈ ਨਿਊਜ਼ ਹੋਵੇ ਜਾਂ ਫਿਰ ਕੋਈ ਨਵੀਂ ਗੌਰਮੈਂਟ ਜੋਬ ਦੀ ਕੋਈ ਜਾਣਕਾਰੀ ਹੋਵੇ। ਤਾਂ ਸਭ ਤੋਂ ਪਹਿਲਾਂ ਇਹ ਵੀਡੀਓ ਦੱਸਣ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦਿਆਂ, ਜਿਨ੍ਹਾਂ ਨੇ PS TET ਦੇਣਾ ਹੈ, PS TET ਇਸ ਵਾਰੀ, ਤਾਂ ਆਪਣੇ ਚੈਨਲ ਤੇ ਰਾਤ ਨੂੰ 9 ਤੋਂ 10 ਲਾਈਵ ਕਲਾਸ ਚੱਲਦੀ ਹੈ PS TET ਦੇ ਕੈਂਡੀਡੇਟਸ ਦੇ ਲਈ। ਜ਼ਰੂਰ ਲਗਾਇਆ ਕਰੋ ਜੀ ਲਾਈਵ ਕਲਾਸ PS TET candidate. ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਅਸੀਂ, ਜਿਹੜੀ ਇਹ ਵੀਡੀਓ ਹੈ ਤੁਸੀਂ ਦੇਖੋ ਕਿ ਜਿਹੜੀ ETT TET pass ਅਧਿਆਪਕਾਂ ਦੀ ਰੈਲੀ ਹੋਈ ਸੀ ਸ਼੍ਰੀ ਅੰਮ੍ਰਿਤਸਰ ਵਿਖੇ, ਤਾਂ ਉਸ ਰੈਲੀ ਤੋਂ ਬਾਅਦ ਸਿੱਖਿਆ ਮੰਤਰੀ ਜੀ ਨੇ, ਆਪਣੇ ਜੋ ਪੰਜਾਬ ਦੇ ਸਿੱਖਿਆ ਮੰਤਰੀ ਹੈ OP Soni ਜੀ ਨੇ ਇੱਕ ਬਿਆਨ ਦਿੱਤਾ ਹੈ। ਉਹਨਾਂ ਦਾ ਪੂਰਾ ਬਿਆਨ ਤੁਹਾਨੂੰ ਦੱਸਾਂਗੇ ਅਸੀਂ ਇਸ ਵੀਡੀਓ ਦੇ ਵਿੱਚ, ਉਹਨਾਂ ਨੇ ਕੀ ਬਿਆਨ ਦਿੱਤਾ ਹੈ। ਤਾਂ ਆਓ ਆਪਾਂ ਸੁਣਦੇ ਹਾਂ, ਦੇਖਦੇ ਹਾਂ ਉਹਨਾਂ ਨੇ ਕੀ ਬਿਆਨ ਦਿੱਤਾ। ਦੇਖੋ, ਇੱਥੇ ਲਿਖਿਆ ਹੋਇਆ ETT TET pass ਅਧਿਆਪਕਾਂ ਦੀ ਰੈਲੀ ਨੂੰ ਲੈ ਕੇ ਸਿੱਖਿਆ ਮੰਤਰੀ ਜੀ ਨੇ ਦਿੱਤਾ ਇੱਕ ਬਿਆਨ, ਵੱਡਾ ਬਿਆਨ ਦਿੱਤਾ ਉਹਨਾਂ ਨੇ ਕਿ ਜੋ ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜੋ ਅਧਿਆਪਕਾਂ ਦੀ ਰੈਲੀ ਹੋਈ ਸੀ ਉਸ ਨੂੰ ਲੈ ਕੇ ਬਿਆਨ ਹੈ। ਤਾਂ ਦੇਖੋ, ਜੋ ਕਿ ਬਹੁਤਿਆਂ ਦੇ ਦਿਲ ਨੂੰ ਠੇਸ ਪਹੁੰਚਾ ਸਕਦਾ ਜਿਹੜਾ ਇਹ ਬਿਆਨ ਹੈ ਬਹੁਤੇ ਟੀਚਰਸ ਦੇ। ਤਾਂ ਪਰ ਸਾਡਾ ਕੰਮ ਹੈ ਵੀ ਤੁਹਾਡੇ ਤੱਕ ਹਰ ਜਿਹੜੀ ਅਪਡੇਟ ਪਹੁੰਚਾਉਣ ਦਾ, ਕਿ ਜੋ ਵੀ ਕੋਈ ਪੰਜਾਬ ਦੇ ਵਿੱਚ ਜਾਣਕਾਰੀ ਹੈ ਸਿੱਖਿਆ ਨੂੰ ਲੈ ਕੇ ਤੁਹਾਨੂੰ ਦੇਈਏ। ਤਾਂ ਸਿੱਖਿਆ ਮੰਤਰੀ ਜੀ ਨੇ ਜੋ ਬਿਆਨ ਦਿੱਤਾ ਹੈ, ਇੱਕ ਇੱਕ ਲਾਈਨ ਤੁਹਾਨੂੰ ਅਸੀਂ ਦੱਸਾਂਗੇ। ਆਓ ਆਪਾਂ ਦੇਖਦੇ ਹਾਂ। ਦੇਖੋ, ਆ ਜੋ ਵੀ ਉਹਨਾਂ ਦਾ ਸਾਰੀ ਸਪੀਚ, ਜੋ ਵੀ ਉਹਨਾਂ ਨੇ ਗੱਲ ਕਹੀ ਹੈ, ਆ ਪੂਰੀ ਐਸੇ ਪੈਰੇ ਦੇ ਵਿੱਚ ਹੈ। ਤਾਂ ਇਹ ਪੂਰੀ ਗੱਲ ਜਿਹੜੀ ਸਿੱਖਿਆ ਮੰਤਰੀ ਜੀ ਵੱਲੋਂ ਕਹੀ ਗਈ ਹੈ, ਸਾਰਿਆਂ ਨੇ ਇਹਨੂੰ ਜ਼ਰੂਰ ਸੁਣੋ ਕਿ ਉਹਨਾਂ ਨੇ ਕਿਹਾ ਹੈ। ਦੇਖੋ, ਆ ਸਿੱਖਿਆ ਮੰਤਰੀ ਜੀ ਕਹਿ ਰਹੇ ਹੈ ਕਿ ਮੈਂ ਕਹਿ ਰਿਹਾ ਹਾਂ ਉਹ ਅਧਿਆਪਕ ਨਹੀਂ, ਹਜੇ ਅਧਿਆਪਕ ਬਣੇ ਹੀ ਨਹੀਂ। ਉਹਨਾਂ ਨੂੰ ਸਮਝਾਇਆ ਬਹੁਤ ਵਾਰ, ਜਦੋਂ ਵੀ ਸਰਕਾਰ ਦੀਆਂ ਨੌਕਰੀਆਂ ਨਿਕਲੀਆਂ, ਹਾਲੇ ਉਹਨਾਂ ਨੇ ਟੈਟ ਪਾਸ ਕੀਤਾ। ਜਦੋਂ ਕੋਈ ਵੀ ਬੰਦਾ ਕੋਰਸ ਕਰਦਾ MBBS ਦਾ ਜਾਂ ਕੋਈ ਹੋਰ, ਜਿੰਨਾ ਚਿਰ ਨੌਕਰੀਆਂ ਨਿਕਲੀਆਂ ਨਹੀਂ ਓਨਾ ਚਿਰ ਕਿੱਥੋਂ ਦੇ ਦੇਈਏ। 40,000 ਤੋਂ 50,000 ਨੇ ਪੰਜਾਬ ਵਿੱਚ ਨੌਕਰੀਆਂ, ਅਸੀਂ 3500 ਟੀਚਰ ਪਿੱਛੇ ਰੱਖਿਆ ਵੀ ਹੈ। ਵੀ ਉਹਨਾਂ ਨੇ ਕਿਹਾ ਕਿ 40-50 ਹਜ਼ਾਰ ਨੇ ਪੰਜਾਬ ਦੇ ਵਿੱਚ, ਪਰ ਨਾਲ ਉਹ ਕਹਿ ਰਹੇ ਕਿ ਨੌਕਰੀਆਂ ਅਸੀਂ 3500 ਟੀਚਰ ਪਿੱਛੇ ਰੱਖਿਆ, ਜਦੋਂ ਵੈਕੈਂਸੀਆਂ ਨਿਕਲਣਗੀਆਂ, ਖਾਲੀ ਹੋਣਗੀਆਂ ਤਾਂ ਉਦੋਂ ਹੀ ਰੱਖਣੇ ਆ। ਤਾਂ ਸਰਕਾਰ ਇਹਨਾਂ ਦਾ ਬਜਟ ਕਿੱਥੋਂ ਸਹੇਗੀ? ਇਹਨਾਂ ਦਾ ਬਿਨਾਂ ਗੱਲ ਤੋਂ ਐਵੇਂ ਨਾ ਕਰਨ, ਕੰਮ ਕਰਨ, ਹੋਰ ਪ੍ਰਾਈਵੇਟ ਸਰਵਿਸਿਜ਼ ਹੈਗੀਆਂ। ਤਾਂ ਤੁਸੀਂ ਦੇਖੋ, ਅਸੀਂ ਜੋ ਵਾਅਦਾ ਕੀਤਾ ਸੀ ਘਰ ਘਰ ਰੁਜ਼ਗਾਰ ਦਾ, ਸਰਕਾਰ ਵੀ ਦੇ ਰਹੀ, ਸਰਕਾਰੀ ਵੀ ਦੇ ਰਹੇ ਹਾਂ ਅਤੇ ਪ੍ਰਾਈਵੇਟ ਵੀ ਦੇ ਰਹੇ ਹਾਂ, ਜਿਹੜੀ ਨੌਕਰੀ ਬਾਰੇ ਉਹ ਕਹਿ ਰਹੇ ਹੈ। ਅੱਗੋਂ ਲਿਖਿਆ 4 ਲੱਖ ਦੇ ਕਰੀਬ 1.75 ਸਾਲਾਂ ਵਿੱਚ ਕੈਪਟਨ ਸਰਕਾਰ ਨੇ ਨੌਕਰੀਆਂ ਦਿੱਤੀਆਂ। ਅੱਗੋਂ ਕਹਿ ਰਹੇ ਹੈ, ਸੋ ਇੱਧਰ ਵੀ ਧਿਆਨ ਦੇਣ, ਟੈਟ ਪਾਸ ਕਰਕੇ ਕਹਿੰਦੇ ਅਸੀਂ ਅੱਜ ਹੀ ਟੀਚਰ ਬਣ ਜਾਈਏ, ਤਾਂ ਟੀਚਰ ਦੀਆਂ ਵੈਕੈਂਸੀਆਂ ਖਾਲੀ ਹੋਣਗੀਆਂ, ਫੇਰ ਹੀ ਟੀਚਰ ਬਣਾਵਾਂਗੇ। ਇਸ ਕਰਕੇ ਇਹਨਾਂ ਨੂੰ ਸਮਝਣਾ ਚਾਹੀਦਾ ਹੈ। ਆ ਪੂਰਾ ਬਿਆਨ ਜਿਹੜਾ ਤੁਸੀਂ ਸੁਣਿਆ, ਇਹ ਆਪਣੇ ਓਪੀ ਸੋਨੀ ਜੀ, ਜਿਹੜੇ ਕਿ ਸਿੱਖਿਆ ਮੰਤਰੀ ਹੈ, ਉਹਨਾਂ ਦਾ। ਇਹ ਜੋ ਤੁਹਾਨੂੰ ਦੱਸਿਆ, ਇਹ ਸਾਰਾ ਬਿਆਨ ਜੋ ਅੱਜ ਰੈਲੀ ਸੀ ਉਸ ਤੋਂ ਬਾਅਦ ਦਾ। ਇਹ ਪੂਰਾ ਬਿਆਨ ਜਿਹੜਾ ਅਸੀਂ ਤੁਹਾਨੂੰ ਦੱਸਿਆ, ਇਹ ਸਿੱਖਿਆ ਮੰਤਰੀ ਜੀ ਨੇ ਦਿੱਤਾ ਹੈ। ਹੋਰ ਕੋਈ ਵੀ ਅਪਡੇਟ, ਕੋਈ ਨਿਊ ਅਪਡੇਟ ਸਾਡੇ ਤੱਕ ਆਈ, ਕੋਈ ਨਵੀਂ ਇਨਫੋਰਮੇਸ਼ਨ ਆਈ, ਨੌਕਰੀਆਂ ਨੂੰ ਲੈ ਕੇ ਆਈ, ਸਭ ਤੋਂ ਪਹਿਲਾਂ ਦੱਸਾਂਗੇ। ਬਣੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।